ਆਪਾਂ ਇਲੈਕਸ਼ਨਾਂ 'ਚ ਇੰਟਰਸਟ ਹੀ ਨਹੀਂ ਹੈਗਾ ਵੀਰੇ।
ਕਿਉਂ, ਕਾਰਨ ਕੀ ਹੈ?
ਬਸ ਬਸ, ਕੋਈ ਕੰਮ ਹੀ ਨਹੀਂ ਹੁੰਦਾ, ਕੀ ਕਰਾਂਗੇ ਦੱਸੋ?
ਨਾ ਨਹੀਂ ਪਤਾ, ਪਤਾ ਨਹੀਂ ਕੀ ਖੰਨਾ ਖੰਨਾ ਕੋਈ ਹੈ ਜੀ। ਹੈਂ, ਫੋਟੋ ਇੱਥੇ ਹੋਣ ਲੱਗੀ ਸੀ ਅਸੀਂ ਜੀ ਉਹਦੀ।
ਔਰ ਕਾਂਗਰਸੀ ਆ ਖੜੇ ਨੇ।
ਕਾਂਗਰਸ ਤੋਂ ਕੌਣ ਖੜਾ ਹੈ?
ਆ ਖੜੇ ਨੇ, ਨਾਮ ਨਹੀਂ ਯਾਦ ਆ ਰਿਹਾ।
ਕੋਈ ਲੇਡੀਜ਼ ਨੇ, ਪਤਾ ਨਹੀਂ।
ਬੀਜੇਪੀ ਤੋਂ ਲੇਡੀਜ਼?
ਹਾਂਜੀ।
ਅੱਛਾ, ਅਕਾਲੀ ਦਲ ਤੋਂ?
ਪਤਾ ਨਹੀਂ ਬਈ ਉਹਦਾ, ਨਹੀਂ ਨਹੀਂ।
ਕਾਂਗਰਸ ਤੇ ਆਪ ਦੇ ਵਿੱਚ ਹੀ ਫਾਈਟ ਹੈ ਤੇ ਥੋੜੀ ਬਹੁਤੀ ਫਾਈਟ ਹੈ। ਜਿਹੜਾ ਇਸ ਟਾਈਮ ਉਹਨਾਂ ਨੇ ਬੀਜੇਪੀ ਦਾ candidate ਵੀ ਆ ਗਿਆ, ਉਹ ਵੀ ਥੋੜੀ ਬਹੁਤੀ ਵੋਟ ਖਰਾਬ ਕਰੇਗਾ।
ਲੋਲੀਪੌਪ ਦਿੱਤਾ ਸੀ ਉਹਨਾਂ ਨੇ 31 ਮਈ ਤੇ ਅਸੀਂ ਕਲੀਅਰ ਕਰਤਾ ਕਿ ਨਸ਼ਾ, ਭਾਈ ਨਸ਼ਾ ਕਿੱਥੇ ਖਤਮ ਹੋਇਆ? ਘਰ ਘਰ ਨੂੰ ਨਸ਼ਾ ਵਿਕਦਾ ਪਿਆ ਭਾਜੀ ਇਸ ਟਾਈਮ।
ਸੋ ਆਪਾਂ ਤਾਂ ਆਪਦਾ ਕੰਮ ਕਰਨਾ, ਇਹਨਾਂ ਬਾਰੇ ਆਪਾਂ ਘੱਟ ਹੀ ਨੌਲੇਜ ਰੱਖੀ ਤਾਂ ਵਧੀਆ ਰਹਾਂਗੇ।
ਹੋਰ ਤਾਂ ਭਾਜੀ ਪਤਾ ਨਹੀਂ ਹੈਗਾ, ਵੈਸੇ ਆਪਣੇ ਰੋਟੀ ਤਾਂ ਕਮਾ ਕੇ ਖਾਣੀ ਹੈਗੀ ਹੈ, ਇੰਨਾ ਧਿਆਨ ਕਰੀਦਾ ਨਹੀਂ ਹੈਗਾ ਵਾ।
ਅੱਛਾ, ਧਿਆਨ ਨਹੀਂ।
ਇੰਨਾ ਕਿ ਧਿਆਨ ਕਰੀਦਾ ਨਹੀਂ ਹੈਗਾ ਵਾ।
ਭਾਜੀ ਕੁਛ ਨਹੀਂ ਆ ਸਹੀ, ਸਭ ਇੱਕੋ ਜਿਹੇ ਨੇ। ਇਹ ਲੋਕਾਂ ਨੂੰ ਆਪਸ ਲੜਾਈ ਜਾਂਦੇ ਨੇ, ਰਾਤੀ ਬੈਠ ਕੇ ਇਕੱਠੇ ਚਾਹਾਂ ਪੀਂਦੇ ਆ। ਸਿੱਧੀ ਗੱਲ ਹੈ ਜੀ। ਇਹ ਧਰਮ ਦੇ ਖਿਲਾਫ ਲੋਕਾਂ ਨੂੰ ਲੜਾ ਦਿੰਦੇ ਆ, ਉਹਨੇ ਅੱਧਾ ਕੀਤਾ, ਉਹਨੇ ਉੱਦਾਂ ਕੀਤਾ, ਉਹਨੇ ਉਹ ਕੀਤਾ, ਹੈ ਕੁਛ ਨਹੀਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ Ludhiana ਦੇ ਵਿੱਚ ਮੌਜੂਦ ਹਾਂ, Ludhiana ਹਲਕਾ ਵੈਸਟ ਦੇ ਵਿੱਚ, ਪੱਛਮੀ ਏਰੀਆ ਦੇ ਵਿੱਚ, ਜਿੱਥੇ ਦੱਸ ਦਈਏ ਕਿ ਜਿਮਨੀ ਚੋਣਾਂ ਜਿਹੜੀਆਂ ਐਲਾਨ ਦਿੱਤੀਆਂ ਗਈਆਂ ਨੇ। ਸੋ ਡੇਟ ਵੀ ਜਿਹੜੀ ਆ ਉਹ ਵੀ ਫਾਈਨਲ ਕਰ ਦਿੱਤੀ ਗਈ ਹੈ, ਪਰ ਲੋਕਾਂ ਨਾਲ ਇਸ ਮਾਮਲੇ ਸੰਬੰਧ ਗੱਲਬਾਤ ਕਰਦੇ ਹਾਂ ਕਿ ਕਿਹਨਾਂ ਨੂੰ candidate ਬਾਰੇ ਪਤਾ ਵੈ, ਕਿਉਂਕਿ ਇਸ ਹਲਕੇ ਦੇ ਵਿੱਚ ਕੁਝ ਲੋਕ ਨੇ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ, ਜਿਨ੍ਹਾਂ ਨੂੰ ਪਤਾ ਵੀ ਨਹੀਂ, ਤੇ ਉਹਨਾਂ ਨਾਲ ਜਾਣਕਾਰੀ ਲੈਣੇ ਕੀ ਕੁਝ ਉਹਨਾਂ ਨੂੰ ਪਤਾ ਵੈ। जो इलेक्शन हो रहे हैं उसमें पता है आपको कौन candidate खड़ा है उनकी जगह?
नहीं, मेरे को नहीं पता। ऐसे पता तो है लेकिन नाम नहीं पता है, ये क्या नाम है।
ਫੇਸ ਪਤਾ, ਨਾਮ ਨਹੀਂ ਪਤਾ?
हाँ।
ਅੱਛਾ, ਵੋਟਾਂ ਬਣੀਆਂ ਹੋਈਆਂ ਇੱਥੇ ਦੀਆਂ?
हाँ, बनी है।
ਅੱਛਾ, ਤੇ ਹੋਰ ਬੀਜੇਪੀ ਤੋਂ ਕੌਣ candidate ਹੈ, ਕਿਸੇ ਬਾਰੇ ਕੁਝ ਨਹੀਂ ਪਤਾ?
नहीं, मेरे को नहीं पता है जी। मैं तो वो खाली यही देख रहे हैं, ये उनके candidate में घूम रहे हैं।
ਇਸ ਏਰੀਆ ਦੇ ਵਿੱਚ ਜਿਮਨੀ ਚੋਣਾਂ ਹੈਗੀਆਂ ਵਾ, ਪਤਾ ਤੁਹਾਨੂੰ?
ਹਾਂਜੀ।
ਕੌਣ ਲੜਦਾ ਪਿਆ?
ਇੱਕ ਤੇ ਆਸ਼ੂ ਖੜਾ ਜੀ, ਇੱਕ ਦੂਜਾ ਉਹ ਜਿਹਨੇ ਅੱਖਾਂ ਉੱਖਾਂ ਠੀਕ ਕਰਾਈਆਂ, ਇਲਾਜ ਕਰਾਇਆ ਨਾ, ਕੈਂਪ ਲਾਏ ਸੀ, ਉਹ ਹੈ।
ਅੱਖਾਂ ਉੱਖਾਂ ਠੀਕ ਕਰਾਈਆਂ, ਕੈਂਪ ਕਿਹਦੇ ਵੱਲੋਂ ਲਾਇਆ ਗਿਆ?
ਹੈਂ, ਇਹ ਸੋਨੂ ਹੋਣਾਂ ਵੱਲੋਂ, ਆਹ ਝਾੜੂ ਵਾਲਿਆਂ ਕੋਲੋਂ।
ਝਾੜੂ ਵਾਲੇ। ਉਹਨਾਂ ਦਾ ਨਾਮ ਨਹੀਂ ਪਤਾ?
ਨਾ, ਨਾ ਨਹੀਂ ਪਤਾ, ਨਾ ਨਹੀਂ ਪਤਾ, ਪਤਾ ਨਹੀਂ ਕੀ ਖੰਨਾ ਖੰਨਾ ਕੋਈ ਹੈ ਜੀ। ਹੈਂ, ਫੋਟੋ ਇੱਥੇ ਹੋਣ ਲੱਗੀ ਸੀ ਅਸੀਂ ਜੀ ਉਹਦੀ। ਹਾਂ।
ਹੋਰ ਪਾਰਟੀਆਂ ਤੋਂ ਕੌਣ ਖੜਿਆ ਹੋਇਆ ਹੈ? ਜਿੱਦਾਂ ਬੀਜੇਪੀ ਤੋਂ ਕੌਣ ਖੜਾ ਹੈ, ਅਕਾਲੀ ਦਲ ਤੋਂ ਕੌਣ ਖੜਾ, ਪਤਾ ਕੁਝ?
ਉਹਨਾਂ ਦਾ ਕੋਈ ਪਤਾ ਨਹੀਂ ਜੀ। ਨਹੀਂ ਨਹੀਂ, ਉਹਨਾਂ ਦੀ ਕੋਈ ਨੌਲੇਜ ਨਹੀਂ।
ਝਾੜੂ ਵਾਲਿਆਂ ਦਾ ਪਤਾ, ਨਾਮ ਨਹੀਂ ਪਤਾ?
ਨਾਂ ਨਹੀਂ ਪਤਾ ਉਸ ਬੰਦੇ ਦਾ।
ਅੱਛਾ, ਤੇ ਬਾਕੀ ਹੋਰ?
ਬਸ ਹੋਰ ਕਿਸੇ ਦਾ ਨਹੀਂ ਪਤਾ।
ਆਸ਼ੂ ਦਾ ਹੋਊ।
ਆਸ਼ੂ ਦਾ ਪਤਾ ਜੀ।
ਤੇ ਇਲੈਕਸ਼ਨ ਹੈਗੀ, ਪਤਾ?
ਇਲੈਕਸ਼ਨ ਹੈਗੇ ਜੀ।
ਪਤਾ ਵਾ ਇਲੈਕਸ਼ਨ?
ਹਾਂਜੀ।
ਕੌਣ ਖੜਾ ਹੈ ਇਲੈਕਸ਼ਨ ਦੇ ਵਿੱਚ, ਪਤਾ?
ਇਲੈਕਸ਼ਨ 'ਚ ਇੱਕ ਅਰੋੜਾ ਸਾਹਿਬ ਖੜੇ ਆ।
ਤੇ ਹੋਰ?
ਔਰ ਕਾਂਗਰਸੀ ਆ ਖੜੇ ਨੇ।
ਕਾਂਗਰਸ ਤੋਂ ਕੌਣ ਖੜਾ ਹੈ?
ਆ ਖੜੇ ਨੇ, ਨਾਮ ਨਹੀਂ ਯਾਦ ਆ ਰਿਹਾ।
ਬੀਜੇਪੀ ਤੋਂ?
ਬੀਜੇਪੀ ਤੋਂ ਕੁਲਵੰਤ ਸਿੱਧੂ ਜੀ ਖੜੇ ਨੇ।
ਸ਼੍ਰੋਮਣੀ ਅਕਾਲੀ ਦਲ ਤੋਂ?
ਇਹਨਾਂ ਦਾ ਤਾਂ ਪਤਾ ਨਹੀਂ ਜੀ ਮੈਨੂੰ।
ਨਹੀਂ ਪਤਾ?
ਨਹੀਂ।
ਦੇ ਵਿੱਚ ਜਿਮਨੀ ਚੋਣਾਂ ਹੈਗੀਆਂ, ਪਤਾ ਉਹਦੇ ਬਾਰੇ?
ਨਹੀਂ ਵੀਰੇ।
ਕੁਝ ਨਹੀਂ ਪਤਾ। ਤੁਹਾਨੂੰ ਪਤਾ?
ਨਾ ਜੀ।
ਚੋਣਾਂ ਬਾਰੇ ਨਹੀਂ ਪਤਾ? ਇਲੈਕਸ਼ਨ ਹੈਗੇ ਇਸ ਏਰੀਏ 'ਚ, ਨਹੀਂ ਪਤਾ?
ਨਾ।
ਤੁਹਾਨੂੰ ਪਤਾ?
ਨਹੀਂ ਵੀਰੇ, ਨਹੀਂ ਵੀਰੇ।
ਇੱਥੇ ਕਿੰਨੇ ਦਿਨਾਂ ਤੋਂ ਲਾਉਂਦੇ ਹੋ ਦੁਕਾਨ?
ਇਹ ਤਾਂ ਆਪਣਾ 4-5 ਦਿਨ ਹੀ ਹੋਏ ਆ।
4-5 ਦਿਨ।
ਆਪਾਂ ਇਲੈਕਸ਼ਨਾਂ 'ਚ ਇੰਟਰਸਟ ਹੀ ਨਹੀਂ ਹੈਗਾ ਵੀਰੇ।
ਇੰਟਰਸਟ ਕਿਉਂ, ਕਾਰਨ ਕੀ ਹੈਗਾ?
ਬਸ ਬਸ।
ਕੁਝ ਨਹੀਂ?
ਕੋਈ ਕੰਮ ਹੀ ਨਹੀਂ ਹੁੰਦਾ, ਕੀ ਕਰਾਂਗੇ ਦੱਸੋ?
ਕੋਈ ਕੰਮ ਨਹੀਂ ਹੁੰਦਾ ਇਲੈਕਸ਼ਨ? ਖੜਾ ਕੌਣ ਆ, ਪਤਾ ਕੁਝ ਇਲੈਕਸ਼ਨ?
ਆ ਸੰਜੀਵ ਅਰੋੜਾ ਜੀ ਹੋਣੇ ਜਾਂ ਹੋਰ ਇੱਕ ਦੋ ਹੋਣੇ ਆ।
ਅੱਛਾ, ਹੋਰਾਂ ਬਾਰੇ ਕੁਝ ਪਤਾ?
ਆਪਾਂ ਹੈ ਹੀ ਨਹੀਂ ਇੰਟਰਸਟ ਬਹੁਤ ਇਲੈਕਸ਼ਨ ਪੋਲਿਟਿਕਸ 'ਚ ਨਹੀਂ ਹੈਗੇ।
ਠੀਕ ਹੈ। ਇਸ ਏਰੀਆ ਦੇ ਵਿੱਚ ਇਲੈਕਸ਼ਨ ਹੋ ਰਹੇ, ਪਤਾ ਉਹਦੇ ਬਾਰੇ?
ਹਾਂਜੀ ਸਰ।
ਕੌਣ ਖੜਾ ਇਲੈਕਸ਼ਨ?
ਸੰਜੀਵ ਅਰੋੜਾ ਹੀ ਖੜੇ ਨੇ।
ਅੱਛਾ, ਹੋਰ ਕੌਣ ਖੜਾ?
ਹੋਰ ਭਾਰਤ ਭੂਸ਼ਣ ਆਸ਼ੂ ਜੀ ਖੜੇ ਆ।
ਹੋਰ ਕੌਣ ਖੜਾ?
ਹੋਰ ਦਾ ਤਾਂ ਨਹੀਂ ਪਤਾ ਭਾਈ।
ਹੋਰ ਨਹੀਂ ਪਤਾ?
ਨਹੀਂ।
ਮਤਲਬ ਦੋ ਜਣਿਆਂ ਦਾ ਪਤਾ?
ਦੋ ਜਣਿਆਂ ਦਾ ਪਤਾ ਜੀ।
ਬੀਜੇਪੀ ਤੋਂ ਕੌਣ ਹੈਗਾ?
ਪਤਾ ਨਹੀਂ ਗਈ, ਕੋਈ ਲੇਡੀਜ਼ ਨੇ, ਪਤਾ ਨਹੀਂ ਹੈ।
ਬੀਜੇਪੀ ਤੋਂ ਲੇਡੀਜ਼?
ਹਾਂਜੀ।
ਅੱਛਾ, ਅਕਾਲੀ ਦਲ ਤੋਂ?
ਪਤਾ ਨਹੀਂ ਭਾਈ ਇਹਦਾ। ਨਹੀਂ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕਹਿਣਾ ਕੀ ਹੈ ਜੀ, ਬਾਕੀ ਦੇਖਾਂਗੇ ਇਲੈਕਸ਼ਨਾਂ ਤੇ।
ਇਲਾਕੇ ਦਾ ਮਾਹੌਲ ਕੀ ਹੈਗਾ?
ਇਲਾਕੇ ਦਾ ਮਾਹੌਲ ਠੀਕ ਹੈ ਜੀ।
ਇਸ ਏਰੀਆ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ, ਉਹਦੇ ਬਾਰੇ ਪਤਾ?
ਹਾਂਜੀ।
ਕੌਣ ਖੜਾ ਇਲੈਕਸ਼ਨ?
ਇਲੈਕਸ਼ਨ ਦੋ ਤਿੰਨ ਬੰਦਿਆਂ ਦਾ ਨਾਮ ਆ ਰਿਹਾ।
ਕੌਣ ਹੈਗਾ ਵਾ, ਕੁਝ ਪਤਾ ਤੁਹਾਨੂੰ?
ਤਾਂ ਕਪੂਰ ਸਾਹਿਬ ਦਾ ਕੋਈ ਨਾਮ ਆ ਰਿਹਾ, ਇੱਕ ਚੌਹਾਨ ਜੀ ਆ, ਉਹਨਾਂ ਦਾ ਨਾਮ ਆ ਰਿਹਾ।
ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ, ਜਿਮਨੀ ਚੋਣਾਂ।
ਨਹੀਂ, ਉਹਦੇ ਬਾਰੇ ਨਹੀਂ, ਜਿਹੜੇ ਦੂਜੇ ਪਰਲੇ ਪਾਸੇ ਇਲੈਕਸ਼ਨ ਹੋ ਰਹੇ ਉਹਨਾਂ ਲਈ ਗੱਲ ਕਰ ਰਹੇ ਹਾਂ, ਬਾਕੀ ਉਹਨਾਂ ਲਈ।
ਜਿਮਨੀ ਚੋਣਾਂ ਹੋ ਰਹੀਆਂ ਨੇ, ਉਹਦੇ ਬਾਰੇ?
ਕੰਮ ਤੇ ਵੋਟ ਤੇ ਪੈਣੀ ਕੌਂਸਲਰ ਦੇ ਸਿਰ ਨੂੰ ਜਿਹਨੇ ਕੰਮ ਕੀਤੇ ਆ। MLA ਕੋ ਹਰ ਬੰਦਾ ਨਹੀਂ ਪਹੁੰਚਦਾ।
ਕੀ ਲੱਗਦਾ ਕੌਣ ਜਿੱਤ ਹਾਸਿਲ ਕਰੂਗਾ?
ਵੋਟ ਕੌਂਸਲਰ ਨੂੰ ਪੈਣੀ ਆ ਜਿਹਨੇ ਕੰਮ ਕੀਤੇ ਆ ਬਸ। ਜਿਹਨੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ, ਕਿਸੇ ਨੂੰ ਕਹਿ ਦਿੱਤਾ ਜੀ ਤੁਸੀਂ ਤੁਹਾਡੇ ਲਈ ਟਾਈਮ ਹੀ ਹੈ ਨਹੀਂ, ਉਹ ਬੰਦੇ ਨੂੰ ਕਿਵੇਂ ਵੋਟ ਪਾਊਗਾ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਏ।
ਇੱਥੇ ਤਾਂ ਆਸ਼ੂ ਖੜਾ ਜੀ ਆਪਣੇ ਹਲਕੇ ਤੋਂ।
ਅੱਛਾ, ਹੋਰ ਕੌਣ?
ਹੋਰ ਸੰਜੀਵ ਅਰੋੜਾ ਖੜਾ ਉਧਰੋਂ।
ਬੀਜੇਪੀ ਤੋਂ?
ਬੀਜੇਪੀ ਤੋਂ, ਬੀਜੇਪੀ ਨਹੀਂ, ਉਧਰੋਂ ਝਾੜੂ ਤੋਂ ਸੰਜੀਵ ਅਰੋੜਾ।
ਅੱਛਾ, ਬੀਜੇਪੀ ਤੋਂ ਕੌਣ?
ਬੀਜੇਪੀ ਤੋਂ ਨਵਾਂ ਕੱਲ੍ਹ ਕੀ ਨਾਂ ਹੋਇਆ ਉਹਦਾ, ਹੁਣ ਪਤਾ ਨਹੀਂ ਕਿਹੜਾ ਗੁਪਤਾ, ਸ਼੍ਰੋਮਣੀ ਅਕਾਲੀ ਦਲ ਤੋਂ ਘੁੰਮਣ ਖੜਾ, ਘੁੰਮਣ।
ਅੱਛਾ, ਬੀਜੇਪੀ ਦਾ ਨਹੀਂ ਪਤਾ?
ਹਾਂ।
ਏਰੀਏ ਦੇ ਹਾਲਾਤ ਕਿੱਦਾਂ ਦੇ ਹੈਗੇ?
ਪਰ ਠੀਕ ਹੈ ਜੀ।
ਕੀ ਲੱਗਦਾ ਲੋਕਾਂ ਦਾ ਮਤ ਕੀ ਹੈਗਾ, ਲੋਕ ਕਿਹਨੂੰ ਪਸੰਦ ਕਰ ਰਹੇ?
ਦੇਖੋ ਜੀ, ਆਪਣੀ ਆਪਣੀ ਸੋਚ ਹੈ, ਹੁਣ ਦੇਖੋ ਕਿਹਨੂੰ ਕੌਣ ਪਸੰਦ ਕਰਦਾ ਹੈ, ਲਈ ਕੋਈ ਨਹੀਂ ਪਤਾ, ਕੁਛ ਨਹੀਂ ਪਤਾ, ਕੁਛ ਨਹੀਂ ਕਿਹਾ ਜਾ ਸਕਦਾ ਇਸ ਬਾਰੇ।
ਪਹਿਲਾਂ ਵਿਧਾਇਕ ਕੌਣ ਸੀਗੇ ਇੱਧਰ?
ਐਕਚੁਅਲੀ ਮੈਨੂੰ ਇੰਨਾ ਜ਼ਿਆਦਾ ਨੌਲੇਜ ਨਹੀਂ ਹੈਗੀ।
ਪਹਿਲਾਂ ਵਿਧਾਇਕ ਕੌਣ ਸੀ, ਪਤਾ ਨਹੀਂ?
ਆਈਡੀਆ ਨਹੀਂ ਕੁਛ।
ਤੇ ਹੁਣ ਜਿਹੜੇ ਇਲੈਕਸ਼ਨ ਹੋ ਰਹੇ ਆ, ਹੁਣ ਜਿਹੜੇ ਚੋਣ ਹੋ ਰਹੀ ਆ, ਉਹਦੇ ਬਾਰੇ ਕੁਝ ਪਤਾ?
ਕੀ ਨਾਮ, ਝਾੜੂ ਵੱਲੋਂ ਗੋਗੀ ਖੜਿਆ ਵਾ, ਕੀ ਨਾਮ ਮੈਨੂੰ ਯਾਦ ਨਹੀਂ ਆ ਰਿਹਾ।
ਨਹੀਂ ਪਤਾ ਕੁਝ?
ਇਸ ਟਾਈਮ ਦੇਖੋ ਜੀ, ਜੋ ਰੁਝਾਨ ਆ ਰਿਹਾ ਫਾਈਟ ਤੇ ਹੈਗੀ ਆ ਇਸ ਟਾਈਮ ਕਾਂਗਰਸ ਤੇ ਆਪ ਦੇ ਵਿੱਚ ਹੀ ਫਾਈਟ ਆ, ਤੇ ਥੋੜੀ ਬਹੁਤੀ ਫਾਈਟ ਹੈ ਜਿਹੜਾ ਇਸ ਟਾਈਮ ਉਹਨਾਂ ਨੇ ਬੀਜੇਪੀ ਦਾ candidate ਵੀ ਆ ਗਿਆ, ਉਹ ਵੀ ਥੋੜੀ ਬਹੁਤੀ ਵੋਟ ਖਰਾਬ ਕਰੇਗਾ। ਮੁਕਾਬਲਾ ਤੇ ਸੰਜੀਵ ਅਰੋੜਾ ਤੇ ਭਰਤ ਭੂਸ਼ਣ ਵਿੱਚ ਹੀ।
ਅੱਛਾ, ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਬੀਜੇਪੀ ਦਾ candidate, ਨਾਮ ਪਤਾ ਕੌਣ ਹੈਗਾ?
ਹਾਂਜੀ, ਜੀਵਨ ਗੁਪਤਾ ਜੀ।
ਤੇ ਚਾਰੋਂ candidate ਕੌਣ ਹੈਗੇ, ਕੁਝ ਲੋਕਾਂ ਨੂੰ ਪਤਾ?
ਹਾਂਜੀ, ਇੱਕ ਤੇ ਵਕੀਲ ਸਾਹਿਬ ਨੇ, ਤੇ ਇੱਕ ਜੀਵਨ ਜੋਤ ਜੀ ਨੇ ਤੇ ਇੱਕ ਆਸ਼ੂ ਜੀ ਨੇ ਤੇ ਇੱਕ ਸੰਜੀਵ ਅਰੋੜਾ ਜੀ ਨੇ।
ਕੀ ਕਹਿਣਾ ਚਾਹੋਗੇ, ਕਿੱਦਾਂ ਲੋਕਾਂ ਦੇ ਵਿੱਚ ਨੁਹਾਰ ਬਦਲ ਸਕਦੀ ਹੈ?
ਦੇਖੋ ਜੀ, ਜਿਹੜਾ candidate ਵੀ ਆਏ ਨੁਹਾਰ ਤੇ ਉਹਨੂੰ ਬਦਲਣੀ ਪੈਣੀ ਹੈ, ਕਿਉਂਕਿ ਕੰਮ ਬੜੇ ਰੁਕਣ ਵਾਲੇ ਇੱਥੇ ਰੁਕੇ ਹੋਏ ਨੇ ਇਲਾਕੇ ਦੇ ਵਿੱਚ। ਸਭ ਤੋਂ ਵੱਡਾ ਜਿਹੜਾ ਮੇਨ ਕੰਮ ਹੈ ਉਹ ਨਸ਼ੇ ਦਾ ਮੁੱਦਾ। ਜਿਹੜੀ ਵੀ ਸਰਕਾਰ ਆਉਂਦੀ ਹੈ ਵਾਅਦਾ ਕਰ ਦਿੰਦੀ ਹੈ ਕਿ ਅਸੀਂ ਨਸ਼ਾ ਖਤਮ ਕਰਾਂਗੇ, ਪਰ ਨਸ਼ਾ ਖਤਮ ਨਹੀਂ ਕੀਤਾ ਜਾਂਦਾ।
ਅੱਛਾ,
ਜਿਹੜੀ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਜੀ 31 ਮਈ ਯੁੱਧ ਨਸ਼ਾ ਵਿਰੁੱਧ, ਪਰ ਉਹਦੇ 'ਤੇ ਕੋਈ ਅਮਲ ਨਹੀਂ ਹੋਇਆ। ਨਸ਼ਾ ਬਹੁਤ ਜ਼ਿਆਦਾ ਹੈਗਾ ਇਲਾਕਾ।
ਉਹਦਾ ਲੋਲੀਪੌਪ ਸੀ ਖਾਲੀ
ਇੱਕ ਤਾਂ ਉਹ ਸਿਰਫ ਉਹਨਾਂ ਨੇ ਲੋਲੀਪੌਪ ਇਲੈਕਸ਼ਨ ਦਾ ਦਿੱਤਾ ਸੀ, ਪਰ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੈਗੀ। ਇਲੈਕਸ਼ਨ ਇੱਕ ਸਟੰਟ ਸੀ, ਉਹ ਪੂਰਾ ਨਹੀਂ ਹੋ ਰਿਹਾ ਜੋ ਉਹਨਾਂ ਨੇ ਕਿਹਾ ਸੀ।
ਲੋਲੀਪੌਪ ਦਿੱਤਾ ਸੀ ਉਹਨਾਂ ਨੇ 31 ਮਈ ਤੇ ਅਸੀਂ ਇਹ ਕਲੀਅਰ ਕਰਦਾ ਕਿ ਨਸ਼ਾ, ਭਾਈ ਨਸ਼ਾ ਕਿੱਥੇ ਖਤਮ ਹੋਇਆ? ਘਰ ਘਰ ਨੂੰ ਨਸ਼ਾ ਵਿਕਦਾ ਪਿਆ ਭਾਜੀ, ਇਸ ਟਾਈਮ ਘਰ ਘਰ ਨਸ਼ਾ ਵਿਕ ਰਿਹਾ। ਭਾਜੀ ਅੱਜ ਕੱਲ੍ਹ ਵੱਡਿਆਂ ਨੇ ਕੀ ਕੀਤਾ ਵਾ, ਆਪਣੇ ਬੱਚਿਆਂ ਵਾਸਤੇ ਉਹਨਾਂ ਨੇ ਛੋਟੇ ਛੋਟੇ ਬੱਚੇ ਲਾਤੇ ਨੇ, ਸਪਲਾਈ ਬਣਾਤੇ ਉਹਨਾਂ ਨੂੰ ਕਿ ਇਹਦੇ ਬੇਟੇ ਜਾ ਉੱਥੇ ਦੇ ਆ, ਤੈਨੂੰ ਇੰਨੇ ਪੈਸੇ ਦਿੰਨੇ ਆ, ਤੈਨੂੰ ਜਾਂ ਤੈਨੂੰ 10-20 ਰੁਪਏ ਦਿੰਨੇ ਆ, ਉੱਥੇ ਅੰਕਲ ਖੜੇ ਹੋਣਗੇ, ਉਹਨੂੰ ਸਮਾਨ ਫੜਾ ਕੇ ਆ ਜਾ।
ਬਿਲਕੁਲ। ਪਬਲਿਕ ਜੇ ਜਿਸ ਨੂੰ ਚੁਣਦੀ ਹੈ ਉਹਦੇ ਨਾਲ ਕੀ ਆਸ ਲਗਾਉਣਾ ਚਾਹੋਗੇ?
ਭਾਜੀ ਕੁਛ ਨਹੀਂ ਆ ਸਕਦੀ ਜੀ, ਸਭ ਇੱਕੋ ਜਿਹੇ ਨੇ। ਇਹ ਲੋਕਾਂ ਨੂੰ ਆਪਸ ਲੜਾਈ ਜਾਂਦੇ ਨੇ, ਰਾਤੀ ਬਹਿ ਕੇ ਇਕੱਠੇ ਚਾਵਾਂ ਪੀਂਦੇ ਆ। ਸਿੱਧੀ ਗੱਲ ਹੈ ਜੀ। ਇਹ ਧਰਮ ਦੇ ਖਿਲਾਫ ਲੋਕਾਂ ਨੂੰ ਲੜਾ ਦਿੰਦੇ ਆ, ਉਹਨੇ ਅੱਧਾ ਕੀਤਾ, ਉਹਨੇ ਉੱਦਾਂ ਕੀਤਾ, ਉਹਨੇ ਉਹ ਕੀਤਾ, ਹੈ ਕੁਛ ਨਹੀਂ।
ਬਸ ਮੈਂ ਕਹਿਣਾ ਚਾਹੁੰਦਾ, ਮੇਰਾ ਏਰੀਆ ਤਾਂ ਮੋਗਾ, ਪਰ ਇਹ ਆਪਾਂ ਜੇ ਸਿਆਸਤਦਾਨਾਂ ਦੀ ਗੱਲ ਕਰੀਏ ਵੀ ਵੋਟਾਂ ਤੋਂ ਪਹਿਲਾਂ ਇਹ ਹੱਥ ਪੈਰਾਂ ਨੂੰ ਲਾਉਂਦੇ ਨੇ, ਜਿੱਤ ਜਾਂਦੇ ਆ ਮਿੱਤਰੋ, ਫਿਰ ਇਹ ਡਾਂਗ ਵਰਾਉਂਦੇ ਨੇ। ਸੋ ਆਪਾਂ ਤਾਂ ਆਪਦਾ ਕੰਮ ਕਰਨਾ, ਇਹਨਾਂ ਬਾਰੇ ਆਪਾਂ ਘੱਟ ਹੀ ਨੌਲੇਜ ਰੱਖੀਏ ਤਾਂ ਵਧੀਆ ਰਵਾਂਗੇ। ਤੇ ਕਿਉਂਕਿ ਇਹ ਆਪਦਾ ਸਾਰਾ ਕਾਰੋਬਾਰ ਸੈੱਟ ਕਰਕੇ ਇਲੈਕਸ਼ਨਾਂ 'ਚ ਖੜ੍ਹਦੇ, ਇਹਨਾਂ ਦੇ ਜਿਨ੍ਹਾਂ ਦੇ ਇਹ ਜਿਹੜੇ ਉਮੀਦਵਾਰ ਖੜ੍ਹਦੇ, ਇਹਨਾਂ ਦੇ ਔਲਾਦ ਆਪਣੀ ਪੂਰੀ ਸੈੱਟ ਹੁੰਦੀ ਆ ਬਾਹਰ, ਤੇ ਆਪਾਂ ਆਪਸ ਵਿੱਚ ਲੜ ਲੜ ਮਰੀ ਜਾਂਦੇ ਆ।
ਤੇ ਜਿਹੜੇ ਆਮ ਲੋਕ ਹੁੰਦੇ ਆ ਉਹ ਇਹਨਾਂ ਦੀ ਆਸ ਵਿੱਚ ਬੈਠੇ ਹੁੰਦੇ ਆ ਕਿ ਜੇ ਜਿੱਤਣਗੇ ਤੇ ਵਧੀਆ ਉਪਰਾਲਾ ਲੈ ਕੇ ਆਣਗੇ, ਸਾਡੇ ਵਾਸਤੇ ਵਧੀਆ ਲੈ ਕੇ ਆਣਗੇ, ਤੇ ਉਹਨਾਂ ਬਾਰੇ ਕੀ ਕਹਿਣਾ?
ਹਾਂ, ਆਸ ਤਾਂ ਹਰੇਕ ਨੂੰ ਹੁੰਦੀ ਆ ਵੀ ਹੁਣ ਆਪ ਵਾਲੇ ਆਪਾਂ ਨੂੰ ਭਗਵੰਤ ਮਾਨ ਤੇ ਵੀ ਆਸ ਸੀ, ਚਲੋ ਚੰਗਾ ਵੀ ਕੀਤਾ ਉਹਨੇ, ਤੇ ਪਰ ਇਹਦੇ ਵਿੱਚ ਆਸ ਲੈ ਕੇ ਹਰੇਕ ਬੰਦਾ ਤੁਰਦਾ। ਜੇ ਖਰੇ ਨਹੀਂ ਉਤਰਦੇ, ਆਪਣੀਆਂ ਸੋਚ ਤੇ ਨਹੀਂ ਖਰੇ ਉਤਰਦੇ, ਤਾਂ ਫਿਰ ਇਹਨਾਂ ਦੀ ਗਲਤੀ ਹੈ ਨਾ। ਆਪਾਂ ਵੀ ਹਰੇਕ ਸਟੈਪ ਸੋਚ ਕੇ ਚੱਕੀਏ। ਮੰਨ ਲਓ ਹੁਣ ਇਹ ਇਲੈਕਸ਼ਨ ਆਪਾਂ ਨੂੰ ਸੋਚ ਕੇ ਉਮੀਦਵਾਰ ਚੁਣਨਾ ਪੈਣਾ, ਤੇ ਆਪਾਂ ਜਦੋਂ ਆਪਾਂ ਫਿਰ ਕਾਹਲੀ ਅੱਗੇ ਟੋਏ ਹੁੰਦੇ ਆ, ਸਿਆਣੇ ਕਹਿੰਦੇ ਆ ਨਾ, ਤੇ ਕਾਹਲੀ ਨਹੀਂ ਕਰਨੀ ਚਾਹੀਦੀ ਗੀ।
candidate ਇੱਥੇ ਆਪਣਾ ਸੰਜੀਵ ਅਰੋੜਾ ਜੀ ਨੇ ਆਮ ਆਦਮੀ ਪਾਰਟੀ ਤੋਂ, ਭਾਰਤ ਭੂਸ਼ਣ ਆਸ਼ੂ ਆ ਕਾਂਗਰਸ ਤੋਂ,
ਜੀ ਜੀ, ਹੋਰ?
ਠੀਕ ਹੈ ਜੀ, ਜੀਵਨ ਗੁਪਤਾ BJP ਤੋਂ ਅਤੇ ਅਕਾਲੀ ਦਲ ਤੋਂ ਘੁੰਮਣ ਸਾਹਿਬ ਨੇ।
ਅੱਛਾ, ਟੱਕਰ ਕਿਹਦੀ ਦੇਖ ਰਹੇ ਹੋ, ਫਾਈਟ ਕਿਹਦੀ ਵਧੀਆ?
ਫਾਈਟ ਤਾਂ ਇਸ ਟਾਈਮ ਜਿਹੜੀਆਂ ਤਿੰਨ ਮੇਨ ਪਾਰਟੀਆਂ ਉਹਨਾਂ 'ਚ ਹੀ ਹੋਣੀ ਆ। ਆਮ ਆਦਮੀ ਪਾਰਟੀ ਸਾਰਿਆਂ ਦੀ ਟੱਕਰ ਹੈ ਇਸ ਟਾਈਮ।
ਇਹ ਹਲਕੇ ਦੇ ਵਿੱਚ ਕੋਈ ਕੰਮ ਇਦਾਂ ਦੇ ਜਿਹੜੇ ਆਉਣ ਵਾਲੇ ਜਿਹੜੇ MLA ਹੋਣਗੇ ਉਹ ਕਰਾ ਸਕਦੇ ਨੇ, ਕੀ ਆਸ ਹੈਗੀ ਹੈ?
ਆਸ ਤਾਂ ਜੀ ਆਸ ਹੁਣ ਜਿਹੜਾ candidate ਬਣੇਗਾ, ਆਏਗਾ ਜਿੱਤ ਕੇ, ਤਾਂ ਹੀ ਪਤਾ ਲੱਗੂਗਾ ਨਾ ਵੀ ਕੰਮ ਕਰਾਊਗਾ ਜਾਂ ਨਹੀਂ ਕਰਾਊਗਾ। ਡੇਢ ਸਾਲ ਹੈਗਾ ਆਮ ਆਦਮੀ ਪਾਰਟੀ ਦਾ, ਜ਼ੋਰ ਆਮ ਆਦਮੀ ਪਾਰਟੀ ਦਾ ਜ਼ਿਆਦਾ ਚੱਲ ਰਿਹਾ।
ਕੀ ਇਸ ਏਰੀਆ ਦੇ ਵਿੱਚ ਦਿੱਕਤਾਂ ਕਿਸ ਚੀਜ਼ ਦੀਆਂ ਹੈਗੀਆਂ, ਪਤਾ ਕੁਛ?
ਦਿੱਕਤਾਂ ਇੱਥੇ ਵੀਰੇ ਪਾਰਕਿੰਗ ਦੀ ਦਿੱਕਤ ਆ ਬਹੁਤ ਵੱਡੀ,
ਜੀ।
ਰੇਹੜੀ ਫੇੜੀ ਵਾਲਿਆਂ ਦੀ ਦਿੱਕਤ ਹੈ, ਮੇਨ ਦੋ ਦਿੱਕਤਾਂ ਇਹ ਆ।
ਹੈਗਾ ਉਮੀਦਵਾਰ?
ਸੰਜੀਵ ਜੀ ਹੈਗੇ, ਕੀ ਨਾਮ ਇਹਨਾਂ ਦਾ, ਪੂਰਾ ਨਾਮ ਮੇਰੇ ਧਿਆਨ 'ਚ ਨਹੀਂ ਹੈ।
ਜੀ, ਹੋਰ ਕੌਣ ਹੈਗਾ?
ਬਾਕੀ ਆਸ਼ੂ ਹੈ ਅਤੇ ਅਕਾਲੀ ਦਲ ਤੋਂ ਹੈਗੇ ਨੇ।
ਜੀ। ਜੀ।
BJP ਨੇ ਹੁਣੀ ਘੋਸ਼ਿਤ ਕੀਤੇ ਨੇ ਉਮੀਦਵਾਰ ਜੀਵਨ ਗੁਪਤਾ ਜੀ।
ਜੀ।
ਕੀ ਨਾਮ ਆਪਣਾ ਆਮ ਆਦਮੀ ਪਾਰਟੀ ਖੜਾ, ਆਸੂ ਹੈਗੇ, ਨਾਲ ਦੋ ਤਿੰਨ ਬੰਦੇ ਹੋਰ ਹੈਗੇ ਖੜੇ ਹੈਗੇ।
ਆਸੂ ਜੀ ਕਿਹੜੀ ਪਾਰਟੀ ਤੋਂ ਹੈਗੇ?
ਕਾਂਗਰਸ ਸੇ।
ਅੱਛਾ, BJP ਤੋਂ ਕੌਣ ਹੈ?
ਹਾਂਜੀ। BJP ਤੇ ਆਪਣਾ ਬੰਦਾ ਨਾਮ ਨਹੀਂ ਉਤਨਾ ਧਿਆਨ ਨਹੀਂ ਹੈ ਆਪਣੇ ਕੋ।
ਆਮ ਆਦਮੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਤੇ ਉਹ ਪਾਜੀ ਖੜੇ ਕੌਣ ਉਹਨਾਂ ਆਪਣੇ ਕੋ ਧਿਆਨ ਨਹੀਂ ਰੱਖਦਾ, ਆਪਣੇ ਕੰਮ ਤੇ ਬੰਦਾ ਰੱਖਦੇ।
ਪਤਾ ਹੀ ਹੈ ਨਹੀਂ।
ਹਾਂਜੀ, ਉਹ ਬੰਦਾ ਆਏਗਾ, ਆਪਾਂ ਪੰਜਾਬੀ ਤੇ ਹੁੰਦਾ ਆਪਣਾ ਨਾਮ ਹੀ ਨਹੀਂ ਪਤਾ ਹੁੰਦਾ ਉਹਦਾ, ਬੰਦੇ ਨੂੰ ਜਾਣਦਾ, ਬੰਦਾ ਚੰਗਾ ਹੈਗਾ। ਆਮ ਆਦਮੀ ਪਾਰਟੀ ਤੇ ਬੰਦਾ ਬਹੁਤ ਬੜੀਆ, ਗੋਗੀ ਸਰ ਤੇ ਉਹ ਵੀ ਬੜੀਆ ਆਦਮੀ ਥੇ।
ਆਮ ਆਦਮੀ ਪਾਰਟੀ ਕੰਮ ਕਰ ਰਹੀ ਪੂਰਾ ਵਧੀਆ।
ਅੱਛਾ।
ਗੱਡੀ ਟੋਲ ਵਾਲੀ ਰੁਕਵਾਤੀਆਂ, ਸਭ ਕੁਝ ਕਰਾਤਾ, ਜੋ ਕੰਮ ਕਿਹਾ ਉਹਨਾਂ ਨੇ ਕੀਤਾ।
ਅੱਛਾ, ਇੱਥੇ ਦਿੱਕਤਾਂ ਕਿਸ ਚੀਜ਼ ਦੀਆਂ ਹੈਗੀਆਂ?
ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ ਜੀ।
ਕੁਝ ਲੋਕਾਂ ਦਾ ਕਹਿਣਾ ਸਟੈਂਡ ਵਗੈਰਾ ਕੁਝ।
ਨਹੀਂ ਨਹੀਂ, ਸਭ ਕੁਝ ਠੀਕ ਹੈ ਜੀ। ਓਕੇ ਓਕੇ ਜੀ।
ਸਭ ਓਕੇ ਹੈ, ਵਧੀਆ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਆਉਣ ਵਾਲਾ ਸਮਾਂ ਕਿਹਦਾ ਲੱਗਦਾ?
ਆਉਣ ਵਾਲਾ ਸਮਾਂ ਸੰਜੀਵ ਅਰੋੜਾ ਹੀ ਜਿੱਤਣਗੇ ਜੀ।
ਪੂਰਾ ਯਕੀਨ ਹੈ?
ਹਾਂਜੀ ਹਾਂਜੀ ਹਾਂਜੀ, ਪੱਕਾ ਜੀ, ਕਨਫਰਮ ਹੈ।
ਠੀਕ। ਇੱਧਰ MLA ਕੌਣ ਸੀਗਾ, ਪਤਾ ਤੁਹਾਨੂੰ?
हाँ, गोगी।
ਅੱਛਾ, ਹੁਣ ਇਲੈਕਸ਼ਨ ਹੋ ਰਹੇ ਜਿਹੜੇ ਜਿਮਨੀ ਚੋਣਾਂ ਹੋ ਰਹੀਆਂ, ਉਹਦੇ ਬਾਰੇ ਪਤਾ?
हाँ जी।
ਕੌਣ ਖੜਾ ਪਾਰਟੀ 'ਚ?
वो गोगी अरोड़ा।
ਅੱਛਾ, ਹੋਰ BJP ਤੋਂ ਕੌਣ ਖੜਾ?
BJP से नहीं पता।
ਅੱਛਾ, ਹੋਰ ਦੂਜੀ ਪਾਰਟੀ ਕਾਂਗਰਸ ਤੋਂ?
कांग्रेस से आंसू।
ਅੱਛਾ, ਅਕਾਲੀ ਦਲ ਤੋਂ ਕੌਣ ਖੜਾ?
अकाली दल से पता नहीं।
ਨਹੀਂ ਪਤਾ, ਕੁਝ ਨਹੀਂ ਪਤਾ। ਇਲੈਕਸ਼ਨ ਹੋ ਰਹੇ ਆ ਇਸ ਏਰੀਆ ਦੇ ਵਿੱਚ, ਹੋਰ ਕੋਈ candidate ਬਾਰੇ ਪਤਾ ਤੁਹਾਨੂੰ?
ਹੋਰ ਤਾਂ ਭਾਜੀ ਪਤਾ ਨਹੀਂ ਹੈਗਾ। ਵੈਸੇ ਆਪਣੇ ਰੋਟੀ ਤਾਂ ਕਮਾ ਕੇ ਖਾਣੀ ਹੈਗੀ ਹੈ, ਇੰਨਾ ਧਿਆਨ ਕਰੀਦਾ ਨਹੀਂ ਹੈਗਾ ਵਾ।
ਅੱਛਾ, ਧਿਆਨ ਨਹੀਂ ਕਰੀਦਾ।
ਇੰਨਾ ਕਿ ਧਿਆਨ ਕਰੀਦਾ ਨਹੀਂ ਹੈਗਾ ਬਸ।
ਹਲਕੇ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ, ਉਹਦੇ ਬਾਰੇ ਪਤਾ?
ਕੀ ਹੋ ਰਹੀ ਹੈ?
ਜਿਹੜੀ ਇਲੈਕਸ਼ਨ ਹੋ ਰਹੇ ਆ ਇਸ ਹਲਕੇ 'ਚ, ਪਤਾ ਨਹੀਂ।
ਮੈਨੂੰ ਨਹੀਂ ਪਤਾ ਸਰ।
ਅੱਛਾ, ਇੱਥੇ MLA ਕੌਣ ਸੀਗੇ, ਪਤਾ?
पता नहीं सर मेरे को तब।
ਅੱਛਾ, ਕਿੰਨੇ ਦਿਨ ਹੋ ਗਏ ਦੁਕਾਨ ਲਾਉਂਦੇ?
दुकान तो लगा दिया हूँ, साल हो गए मेरे को।
ਸਾਲ ਹੋ ਗਏ।
हाँ जी, ये पहले सोनू कौंसलर भी रहे हैं, MLA आंसू भी रहे हैं।
ਅੱਛਾ, ਕੌਣ ਖੜਾ ਵਾ ਐਤਕੀ ਆਮ ਆਦਮੀ ਪਾਰਟੀ ਤੋਂ?
हाँ जी।
ਆਪਣੇ ਸੰਜੀਵ ਅਰੋੜਾ ਜੀ।
ਅੱਛਾ, ਕਾਂਗਰਸ ਤੋਂ ਕੌਣ ਖੜੇ ਆ?
ਆਸ਼ੂ ਜੀ।
ਅੱਛਾ, BJP ਤੋਂ?
BJP ਜੀਵਨ ਗੁਪਤਾ ਜੀ।
ਅਕਾਲੀਆਂ ਤੋਂ?
ਅਕਾਲੀ ਦਲ ਦਾ ਥੋੜ੍ਹਾ ਮੈਨੂੰ ਘੱਟ ਪਤਾ, ਸਰਦਾਰ ਐਡਵੋਕੇਟ ਹੈਗੇ ਨੇ।
ਨਹੀਂ ਪਤਾ। ਅੱਛਾ, ਪਤਾ ਹੈਗਾ।
ਹਾਂਜੀ ਹਾਂਜੀ।
ਤੇ ਪਹਿਲਾਂ MLA ਕੌਣ ਸੀਗੇ ਇੱਥੇ?
ਹਾਂਜੀ, ਪਹਿਲੇ ਆਸ਼ੂ ਜੀ ਹੁੰਦੇ ਸੀ।
MLA ਕੌਣ ਸੀ ਪਹਿਲਾਂ? ਅੱਛਾ, ਤੇ ਹੁਣ ਕੀ ਕਹਿਣਾ ਚਾਹੋਗੇ?
ਮਤਲਬ ਜਿਹੜੇ ਜਿਹਨਾਂ ਦੀ ਡੈਥ ਹੋ ਗਈ ਉਹਨਾਂ ਦੇ ਗੋਗੀ ਜੀ ਹੁੰਦੇ ਸੀ, ਮਤਲਬ ਆਸ਼ੂ ਜੀ ਤੋਂ ਆਮ ਆਦਮੀ ਪਾਰਟੀ ਤੋਂ।
ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ।
ਹਾਂਜੀ ਹਾਂਜੀ।
ਅੱਛਾ, ਕੀ ਕੁਝ ਕੰਮ ਹੈਗੇ ਆ ਜਿਹੜੇ ਇਸ ਏਰੀਏ ਦੇ ਵਿੱਚ ਨਹੀਂ ਹੋਏ, ਲੋਕ ਚਾਹੁੰਦੇ ਨੇ ਕਿ ਉਹ ਕੰਮ ਹੋ ਜਾਣ?
ਦੇਖੋ ਜੀ, ਕੰਮ ਗੋਗੀ ਦੇ ਟਾਈਮ 'ਚ ਵੀ ਹੋਏ ਨੇ, ਲੇਕਿਨ ਹੁਣ ਜ਼ਿਆਦਾ ਹੋ ਰਹੇ ਨੇ। ਹਾਲੇ ਤਾਂ ਮਤਲਬ MLA ਬਣੇ ਨਹੀਂ ਹੈਗੇ। ਮਤਲਬ ਜੋ ਦਿਖ ਰਿਹਾ ਉਹੀ ਹੈ। ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਤੇ ਆਉਣ ਵਾਲੇ ਮਤਲਬ MLA ਲੱਗ ਵੀ ਰਹੇ ਨੇ ਮਤਲਬ।
ਬਿਲਕੁਲ, ਸੋ ਦੱਸ ਦਈਏ ਲੋਕ ਜਿਹੜੇ ਨੇ ਆਪਣਾ ਰਿਵਿਊ ਦੇ ਰਹੇ ਨੇ, ਲੋਕ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਰੱਖ ਰਹੇ ਨੇ। ਸੋ ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਆਉਣ ਵਾਲਾ ਸਮਾਂ ਜਿਹੜਾ ਹਲਕਾ ਵੈਸਟ ਦੇ ਵਿੱਚ ਕਿਹਦਾ ਹੋ ਸਕਦਾ ਹੈ, ਕਿਉਂਕਿ ਲੋਕ ਜਿਹੜੇ ਨੇ ਆਪਣਾ ਰਿਵਿਊ ਲੋਕਾਂ ਵੱਲੋਂ ਰੱਖਿਆ ਜਾ ਰਿਹਾ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਏ ਦੇ, ਇਸ ਹਲਕੇ ਦੇ ਲੋਕ ਕਿਹਨੂੰ ਹਾਰ ਪਾਉਂਦੇ ਨੇ, ਸੋ ਕਿਹਨੂੰ ਜਿਤਾਉਂਦੇ ਨੇ, ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।